ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਪੁਲਿਸ ਨੇ ਅਹਿਮ ਕਾਰਵਾਈ ਕਰਦਿਆਂ ਹੋਇਆਂ ਸਰਹੱਦ ਪਾਰੋਂ ਨਸ਼ੇ ਦੀ ਅਤੇ ਅਸਲੇ ਦੀ ਤਸਕਰੀ ਕਰਨ ਵਾਲੇ ਇੱਕ ਵੱਡੇ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਹਥਿਆਰਾਂ ਸਮੇਤ ਦੋ ਜਿਹੜੇ ਤਸਕਰ ਨੇ ਫੜੇ ਗਏ ਨੇ, ਜਿਨ੍ਹਾਂ ਦਾ ਨਾਮ ਸੂਰਜਪਾਲ ਅਤੇ ਅਰਸ਼ਦੀਪ ਦੱਸਿਆ ਜਾ ਰਿਹਾ, ਜੋ ਕਿ ਸਰਹੱਦੀ ਇਲਾਕਾ tarntaran ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਦੇ ਉੱਪਰ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਅਤੇ ਇਹਨਾਂ ਮੁਲਜ਼ਮਾਂ ਦੇ ਦੱਸੇ ਗਏ ਟਿਕਾਣਿਆਂ ਦੇ ਉੱਪਰ ਜਦੋਂ ਪੁਲਿਸ ਨੇ ਰੇਡ ਕੀਤੀ ਤਾਂ ਹਥਿਆਰਾਂ ਦਾ ਵੱਡਾ ਜ਼ਖੀਰਾ ਬਰਾਮਦ ਹੋਇਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦੋ ਆਧੁਨਿਕ ਪੀ ਐਕਸ ਪੰਜ ਸੌ ਤੀਹ ਪਿਸਤੌਲ ਅਤੇ ਨੌ ਐਮ ਐਮ ਗਲੌਕ ਜਿਹੜਾ ਕਿ ਪਿਸਤੌਲ ਆ ਉਹ ਕਾਰਤੂਸ ਸਮੇਤ ਬਰਾਮਦ ਕੀਤਾ ਗਿਆ। ਜਾਣਕਾਰੀ ਇਹ ਵੀ ਮਿਲੀ ਹੈ ਕਿ ਜਿਹੜਾ ਕਿ ਅਰਸ਼ਦੀਪ ਹੈ ਅਤੇ ਸੂਰਜਪਾਲ ਹੈ, ਇਹ ਅਠਾਈ ਤੋਂ ਜਿਹੜਾ ਕੀ ਹੈ ਪੱਚੀ ਤੋਂ ਅਠਾਈ ਸਾਲ ਦੀ ਉਮਰ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਪਹਿਲਾਂ ਤਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਰ ਇਹ ਕਿਸੇ ਤਰ੍ਹਾਂ ਸਰਹੱਦ ਪਾਰ ਬੈਠੇ ਜਿਹੜੇ ਕਿ ਨਾਮੀ ਕਹਿ ਸਕਦੇ ਤਸਕਰ ਹੈਗੇ ਨੇ, ਉਹਨਾਂ ਦੇ ਸੰਪਰਕ ਵਿੱਚ ਆ ਗਏ ਅਤੇ ਉਹਨਾਂ ਦੇ ਕਹੇ ਮੁਤਾਬਕ ਪੰਜਾਬ ਦੇ ਵਿੱਚ ਸਰਹੱਦ ਪਾਰੋਂ ਅਸਲਾ ਮੰਗਾ ਕੇ ਅੱਗੇ ਸਪਲਾਈ ਕਰਨ ਲੱਗੇ ਅਤੇ ਹੁਣ ਇਹਨਾਂ ਦੀ ਜਿਹੜੀ ਕੀ ਹੈ ਗ੍ਰਿਫਤਾਰੀ ਤੋਂ ਬਾਅਦ ਕਈ ਅਹਿਮ ਖੁਲਾਸੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ। ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਸਪੀ tarntaran ਦੇ ਵੱਲੋਂ ਤਮਾਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ।
ਮਾਨਯੋਗ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਡੀ ਜੀ ਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈ ਪੀ ਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਸਾਡੀ ਚੱਲ ਰਹੀ ਹੈ। ਵੇਖਣ 'ਚ ਆਇਆ ਹੈ ਕਿ ਬਈ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ I S I agency ਜਿਹੜੀ ਹੈ, ਉਹਨਾਂ ਦੇ ਇਰਾਦੇ ਇਹ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਹਾਲਾਤ ਗਲਤ ਪੈਦਾ ਕਰੀਏ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰੀਏ। ਉਸੀ ਤਹਿਤ ਕੱਲ੍ਹ ਸੀ ਆਈ ਏ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਮੰਗਵਾਉਂਦੇ ਹੈ ਅਤੇ ਉੱਥੇ ਪਾਕਿਸਤਾਨੀ ਸਮਗਲਰ ਨਾਲ ਇਹਨਾਂ ਦੇ ਟੱਚ ਨੇ। ਅਤੇ ਐਸ ਪੀ ਸਿਟੀ ਆਪਣੇ ਡਾਕਟਰ ਰਿਪੁਦਮਨ ਸਿੰਘ ਸੰਧੂ, ਡੀ ਐਸ ਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇੰਸਪੈਕਟਰ ਸੀ ਆਈ ਏ ਅਮਨਦੀਪ ਸਿੰਘ ਰੰਧਾਵਾ, ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਅਤੇ ਲਾਖਣਾ ਪਿੰਡ ਦੇ ਰਹਿਣ ਵਾਲੇ ਦੋ ਦੋਸ਼ੀ ਅਰਸ਼ਦੀਪ ਸਿੰਘ ਅਤੇ ਸੂਰਜ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਛੇ ਪਿਸਟਲ ਜਿਹੜੇ ਕਿ ਬਰਾਮਦ ਕੀਤੇ ਗਏ ਆ। ਇਹ ਜਿਹੜੇ ਚਾਰ ਪਿਸਟਲ ਪੀ ਐਕਸ ਫਾਈਵ ਨੇ ਅਤੇ ਦੋ ਚਾਰ ਪਿਸਟਲ ਗਲੋਕ ਪਿਸਟਲ ਨੇ ਨਾਈਨ ਐਮ ਐਮ ਅਤੇ ਦੋ ਪਿਸਟਲ ਤੀਹ ਬੋਰ ਦੇ ਪੀ ਐਕਸ ਫਾਈਵ ਨੇ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਅਤੇ ਸਿਕੰਦਰ ਦੋ I S I ਦੇ ਕੰਮ ਕਹਿਣ 'ਤੇ ਕੰਮ ਕਰਨ ਵਾਲੇ ਸਮਗਲਰ ਨੇ, ਜਿਹੜੇ ਕਿ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨ ਦਾ ਕੰਮ ਕਰਦੇ ਆ ਅਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕ੍ਰਿਮ ਕੋਈ ਗਲਤ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਵੈਪਨ ਜਿਹੜੇ ਪਾਕ ਇੰਡੀਆ ਦੇ ਵਿੱਚ ਮੰਗਵਾਏ ਜਾ ਰਹੇ ਆ। ਅਤੇ ਉਸੀ ਲੜੀ ਦੇ ਤਹਿਤ ਇਹਨਾਂ ਪਾਸ ਇਹ ਕਨਸਾਈਨਮੈਂਟ ਜਿਹੜੀ ਕਿ ਆਈ ਸੀਗੀ।
ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ, ਸੂਰਜ ਦੀ ਉਮਰ ਅਠਾਈ ਸਾਲ ਹੈ ਤੇ ਅਰਸ਼ਦੀਪ ਦੀ ਤੇਈ ਸਾਲ ਹੈ। ਦੋਵੇਂ ਹੀ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੇ ਆਦੀ ਨੇ ਤੇ ਘਰੋਂ ਇਹ ਸੌਖੇ ਨੇ। ਦੋਵਾਂ ਦੀ ਅੱਠ ਅੱਠ ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਚੋਂ ਮਿਠਾਈ ਦੀ ਦੁਕਾਨ ਵੀ ਪਿੰਡ ਲਾਖਣੇ ਕਰਦਾ ਹੈ। ਤੇ ਬਟ ਇਹ ਪਾਕਿਸਤਾਨੀ ਸਮਗਲਰ ਨਾਲ WhatsApp ਰਾਹੀਂ ਟੱਚ ਦੇ ਵਿੱਚ ਆ ਕੇ, ਪੈਸਿਆਂ ਦੇ ਲਾਲਚ ਕਰਕੇ, ਉਹਨਾਂ ਦੇ ਬਹਿਕਾਵੇ 'ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਹੈ। ਤੇ ਇਹ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੀ ਕੰਸਾਈਨਮੈਂਟ ਜਿਹੜੀ ਕਿ ਮੰਗਵਾਈ ਸੀਗੀ ਡਰੋਨ ਰਾਹੀਂ ਤੇ ਉਹ ਕਿਹੜੇ ਕਿਹੜੇ ਬੰਦਿਆਂ ਨੂੰ ਕਿ ਇਹਨਾਂ ਨੇ ਡਿਸਟਰੀਬਿਊਟ ਕੀਤੀ ਹੈ। ਉਸ 'ਤੇ ਸਾਡੀ ਜਿਹੜੀ ਟੈਕਨੀਕਲ ਟੀਮ ਹੈ ਉਹ ਵਰਕ ਕਰ ਰਹੀ ਹੈ ਤੇ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ।
ਸਰ, ਇਹ ਜਿਹੜੇ ਵੈਪਨ ਸਪਲਾਈ ਚੈਨ ਇਹਨਾਂ ਦੀ ਕਿੱਥੋਂ ਤੱਕ ਰਹਿੰਦੀ ਸੀ, ਕਿਸ ਤਰੀਕੇ ਨਾਲ ਕਰਦੇ ਸੀ?
ਦੇਖੋ, ਇਹਨਾਂ ਦਾ ਬਾਰਡਰ ਲਾਗੇ ਪਿੰਡ ਹੈ। ਇੱਕ ਹੋਰ ਐਂਟੀਟੀ ਸਾਨੂੰ ਫਿਗਰ ਹੋਈ ਹੈ ਜਿਹੜੀ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ, ਜਿਹੜਾ ਕਿ ਇਸ ਨੈਟਵਰਕ ਨੂੰ ਮੈਨੇਜ ਕਰ ਰਹੀ ਸੀਗੀ। ਉਹਦੇ 'ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ, ਉਹਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਤੇ ਇਹ ਅੱਗੇ ਗਾਹਾਂ ਕਿਹਨਾਂ ਕਿਹਨੂੰ ਸਪਲਾਈ ਕਰ ਰਹੇ ਸੀਗੇ, ਇਹ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਐਨਾਲਿਸਿਸ ਵੀ ਹੋ ਰਹੀ ਹੈ ਤੇ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ। ਉਹਦੇ ਤੋਂ ਇਹ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਕਿ ਇਹ ਗਾਹਾਂ ਕਿੱਥੇ ਕਿੱਥੇ ਤੱਕ ਜਿਹੜੀ ਸਪਲਾਈ ਚੱਲ ਰਹੀ ਸੀਗੀ।
ਸਰ, ਰਿਮਾਂਡ ਵੀ ਲਿਆ ਗਿਆ ਇਹਨਾਂ ਦਾ?
ਇਹ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਵੱਧ ਤੋਂ ਵੱਧ ਜਿਹੜਾ ਰਿਮਾਂਡ ਲਿਆ ਜਾਏਗਾ। ਉਸ ਤੋਂ ਸਾਨੂੰ ਉਮੀਦ ਹੈ ਕਿ ਥੋੜ੍ਹੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਪੱਧਰ 'ਤੇ ਜਿਹੜਾ I S I sponsored ਗਿਰੋਹ ਹੈ, ਇਹ ਕੰਮ ਕਰ ਰਿਹਾ ਸੀਗਾ।
ਸਰ, ਪਰਚੇ ਕੋਈ ਇਹਨਾਂ ਦੇ ਪਹਿਲਾਂ ਵੀ ਦਰਜ ਨੇ, ਮਾਮਲੇ ਦਰਜ ਨੇ?
ਸਰ, ਪਹਿਲਾਂ ਕੋਈ ਪਰਚਾ ਦਰਜ ਇਹਨਾਂ ਦੇ?
ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਨਹੀਂ ਹੈ। ਇਹ ਤੁਸੀਂ ਕਹਿ ਲਿਓ ਕਿ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹੱਥ ਨੇ ਉਹਨਾਂ ਲੋਕਾਂ ਦੇ ਵੀ ਪੈਣ ਲੱਗ ਪਏ ਆ ਜਿਹੜੇ ਛੁਪ ਛੁਪ ਕੇ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਬੈਕਗਰਾਊਂਡ ਨਹੀਂ ਹੈ ਤੇ ਛੁਪ ਕੇ ਕੰਮ ਕਰਦੇ ਆ, ਸਫੇਦ ਪੋਸ਼ ਹੋ ਕੇ ਕੰਮ ਕਰਦੇ ਆ। ਜਿਵੇਂ ਤੁਸੀਂ ਵੇਖਿਆ ਕਿ ਮਿਠਾਈ ਦੀ ਦੁਕਾਨ ਹੈ, ਅੱਠ ਕਿੱਲੇ ਪੈਲੀ ਹੈ ਤੇ ਆਪਣਾ ਸੰਦਿਗਧ ਦੇ ਘੇਰੇ ਤੋਂ, ਆਪਣੇ ਸ਼ੱਕ ਦੇ ਘੇਰੇ ਤੋਂ ਬਾਹਰ ਹੁੰਦੇ ਆ, ਛੁਪ ਕੇ ਇਹ ਰਹਿੰਦੇ ਨੇ। ਤੇ ਉਹ ਜਿਹੜੇ ਡੂੰਘੇ ਜਿਹੜੇ ਡੀਪ ਬਰੀਡ ਨੈਟਵਰਕ ਹੈ, ਉਹਨਾਂ 'ਤੇ ਵੀ ਸਾਡੀ ਟੀਮ ਜਿਹੜੀ ਉਹਨਾਂ ਨੂੰ ਵੀ ਨਿਕਾਲ ਨਿਕਾਲ ਕੇ ਉਹਨਾਂ ਨੂੰ ਅਰੈਸਟ ਕਰਦੇ। ਮਾਨਯੋਗ ਸੀ ਐਮ।
ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਪੁਲਿਸ ਨੇ ਅਹਿਮ ਕਾਰਵਾਈ ਕਰਦਿਆਂ ਹੋਇਆਂ ਸਰਹੱਦ ਪਾਰੋਂ ਨਸ਼ੇ ਦੀ ਅਤੇ ਅਸਲੇ ਦੀ ਤਸਕਰੀ ਕਰਨ ਵਾਲੇ ਇੱਕ ਵੱਡੇ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਹਥਿਆਰਾਂ ਸਮੇਤ ਦੋ ਜਿਹੜੇ ਤਸਕਰ ਨੇ ਫੜੇ ਗਏ ਨੇ, ਜਿਨ੍ਹਾਂ ਦਾ ਨਾਮ ਸੂਰਜਪਾਲ ਅਤੇ ਅਰਸ਼ਦੀਪ ਦੱਸਿਆ ਜਾ ਰਿਹਾ, ਜੋ ਕਿ ਸਰਹੱਦੀ ਇਲਾਕਾ tarntaran ਦੇ ਰਹਿਣ।